ਜੂਨ ਉੱਨੀ ਸੌ ਚੁਰਾਸੀ, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਓਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
Punjab ਸਰਕਾਰ ਦਾ ਖਜ਼ਾਨਾ ਇਸ ਵੇਲੇ ਖਾਲੀ ਚੱਲ ਰਿਹਾ ਹੈ, ਜਿਸ ਦਾ ਸਿੱਧਾ-ਸਿੱਧਾ ਅਸਰ ਸਰਕਾਰੀ ਮੁਲਾਜ਼ਮਾਂ ਦੀ ਰਸੋਈ ਤੇ ਵੀ ਪੈ ਰਿਹਾ ਹੈ। ਪਰ ਮਾੜੀ ਆਰਥਿਕਤਾ ਦੇ ਚੱਲਦਿਆਂ ਸੱਤਾਧਾਰੀ ਹਾਈ ਕਮਾਂਡ ਹੈਲੀਕਾਪਟਰਾਂ ਦੀ ਇੰਜ ਵਰਤੋਂ ਕਰਕੇ ਪੈਸਾ ਪਾਣੀ ਵਾਂਗ ਵਹਾ ਰਹੀ ਹੈ, ਜਿਵੇਂ ਇੱਕ ਖਾਸ ਵਰਗ ਤੋਂ ਛੁੱਟ ਹੇਠਲੇ ਪੱਧਰ ਤੇ ਜਨਤਾ ਨੂੰ ਕੋਈ ਸਮੱਸਿਆ ਹੀ ਨਾ ਹੋਵੇ। ਇਹ ਗੱਲ ਕਿਸੇ ਤੋਂ ਗੁੱਝੀ ਨਹੀਂ ਹੈ ਕਿ Punjab ਦੀ ਸਰਕਾਰ ਖਾਲੀ ਖਜ਼ਾਨੇ ਤੋਂ ਪੈਦਾ ਹੋਈਆਂ ਸਮੱਸਿਆਵਾਂ ਨਾਲ ਜੂਝ ਰਹੀ ਹੈ, ਪਰ ਬਹੁਤ ਸਾਰੇ ਸਰਕਾਰੀ ਮਹਿਕਮਿਆਂ ਦੇ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲਣ ਕਾਰਨ ਤਰਸੇਵੇਂ ਦੇ ਦਿਨ ਕੱਟਣੇ ਪੈ ਰਹੇ ਨੇ। ਇਸ ਦੇ ਨਾਲ ਹੀ ਬਹੁਤ ਸਾਰੇ ਅਜਿਹੇ ਕਾਰਜ ਜਿਹੜੇ ਸਿੱਧੇ ਤੌਰ ਤੇ ਸਮਾਜ ਦੀਆਂ ਲੋੜਾਂ ਨਾਲ ਜੁੜੇ ਹੋਏ ਨੇ, ਸਰਕਾਰ ਕੋਲ ਪੈਸਾ ਨਾ ਹੋਣ ਕਾਰਨ ਬੰਦ ਹੋਏ ਪਏ ਨੇ। ਦੂਜੇ ਪਾਸੇ ਸਰਕਾਰ ਅਤੇ ਮੰਤਰੀਆਂ ਦੀਆਂ ਗੱਡੀਆਂ ਅਤੇ ਹੋਰ ਨਿੱਜੀ ਖਰਚਿਆਂ ਦਾ ਗ੍ਰਾਫ ਅਸਮਾਨ ਨੂੰ ਛੂੰਹਦਾ ਜਾ ਰਿਹਾ ਹੈ। ਜੇਕਰ ਮੰਤਰੀਆਂ ਦੀ ਛੱਡ ਕੇ ਸਿਰਫ ਬਾਦਲ ਪਰਿਵਾਰ ਦੀ ਹੀ ਗੱਲ ਕੀਤੀ ਜਾਵੇ ਤਾਂ ਗੱਡੀਆਂ ਦੇ ਪੈਟਰੋਲ ਤੇ ਕਰੋੜਾਂ ਰੁਪਇਆ ਹਰ ਸਾਲ ਖਰਚ ਆਉਂਦਾ ਹੈ। Punjab ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਬਾਰੇ ਜੇਕਰ ਕਿਹਾ ਜਾਵੇ ਕਿ ਉਹ ਬਹੁਤਾ ਸਮਾਂ Helicopter ਵਿੱਚ ਹੀ ਬਿਤਾਉਂਦੇ ਨੇ, ਗਲਤ ਨਹੀਂ ਹੋਵੇਗਾ। ਉਹਨਾਂ ਦਾ Helicopter ਦਾ ਖਰਚਾ ਤੇਜ਼ੀ ਨਾਲ ਵਧਦਾ ਜਾ ਰਿਹਾ ਹੈ। ਸਰਕਾਰ ਵੱਲੋਂ ਇੱਕ Helicopter ਨਵਾਂ ਲਿਆਂਦਾ ਗਿਆ ਸੀ, ਪਰ ਇਸ ਦੇ ਬਾਵਜੂਦ ਸਰਕਾਰ ਵੱਲੋਂ ਗਲੋਬਲ ਵੈਕਟਰਾ ਨਾਮ ਦੀ ਕੰਪਨੀ ਦਾ ਇੱਕ ਹੋਰ Helicopter ਕਿਰਾਏ ਤੇ ਵੀ ਲਿਆ ਗਿਆ ਹੈ। ਇਸ ਨਾਲ ਸਰਕਾਰ ਦੇ ਹਵਾਈ ਖਰਚ ਦੁੱਗਣੇ ਨਾਲੋਂ ਵੀ ਜ਼ਿਆਦਾ ਹੋ ਗਏ ਨੇ। ਕਿਹਾ ਜਾ ਰਿਹਾ ਹੈ ਕਿ ਸਿਰਫ ਮਈ ਮਹੀਨੇ ਵਿੱਚ ਇਹਨਾਂ ਹੈਲੀਕਾਪਟਰਾਂ ਦੀਆਂ ਉਡਾਣਾਂ ਦਾ ਸਮਾਂ ਸੱਤਰ ਘੰਟੇ ਰਿਹਾ, ਜਿਹੜਾ ਕਿ ਹੈਰਾਨ ਕਰਨ ਵਾਲੀ ਗੱਲ ਹੈ। ਇਸੇ ਤਰ੍ਹਾਂ ਮੁੱਖ ਮੰਤਰੀ ਦੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਲੇ ਬਿਕਰਮ ਸਿੰਘ ਮਜੀਠੀਆ ਵੀ Helicopter ਦੀ ਸਵਾਰੀ ਕਰਨ 'ਚ ਸੁਖਬੀਰ ਸਿੰਘ ਬਾਦਲ ਤੋਂ ਪਿੱਛੇ ਨਹੀਂ ਨੇ। ਪਹਿਲਾਂ ਸਰਕਾਰ ਕੋਲ ਸਿਰਫ ਕਿਰਾਏ ਵਾਲਾ Helicopter ਸੀ ਅਤੇ ਇਸ ਵਿੱਚ ਸਿਰਫ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਹੀ ਸਫ਼ਰ ਕਰਦੇ ਸਨ, ਪਰ ਜਦੋਂ ਦਾ ਸਰਕਾਰ ਨੇ ਨਵਾਂ Helicopter ਖਰੀਦਿਆ, ਉਦੋਂ ਤੋਂ ਬਾਦਲ ਪਰਿਵਾਰ ਦੇ ਹੋਰ ਮੈਂਬਰ ਵੀ ਇਹਨਾਂ 'ਚ ਝੂਟੇ ਲੈਣੋਂ ਨਹੀਂ ਖੁੰਝਦੇ। ਹਾਲਾਂਕਿ Punjab ਦੇ ਕਿਸੇ ਹੋਰ ਮੰਤਰੀ ਦੀ ਕਿਸਮਤ 'ਚ ਸ਼ਾਇਦ ਅਜੇ ਤੱਕ Helicopter ਦਾ ਸਫ਼ਰ ਨਹੀਂ ਲਿਖਿਆ ਹੋਇਆ। Punjab ਸਰਕਾਰ ਨੇ ਪਿੱਛੇ ਜਿਹੇ ਇੱਕ ਅਮਰੀਕਨ ਕੰਪਨੀ ਬੈਲ ਦਾ Helicopter ਖਰੀਦਿਆ ਸੀ। ਇਸ ਦੀ ਵਰਤੋਂ ਪਿਛਲੇ ਮਹੀਨੇ ਮਈ ਦੇ ਸ਼ੁਰੂ 'ਚ ਹੀ ਹੋਣ ਲੱਗ ਪਈ ਸੀ। ਇਸ ਦੇ ਬਾਅਦ ਸਮਝਿਆ ਜਾ ਰਿਹਾ ਸੀ ਕਿ ਕਿਰਾਏ ਵਾਲੇ Helicopter ਦੀਆਂ ਸੇਵਾਵਾਂ ਨੂੰ ਖਜ਼ਾਨੇ ਤੇ ਭਾਰ ਸਮਝਦੇ ਹੋਏ ਬੰਦ ਕਰ ਦਿੱਤਾ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਇਹ ਵੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਕਿਰਾਏ ਤੇ ਲਏ ਪ੍ਰਾਈਵੇਟ Helicopter ਦਾ ਖਰਚਾ ਸਿਰਫ ਇੱਕ ਘੰਟੇ ਦਾ ਹੀ ਚਾਲੀ ਲੱਖ ਰੁਪਏ ਹੈ ਅਤੇ ਇਹ Helicopter ਇੱਕ ਮਹੀਨੇ 'ਚ ਔਸਤਨ ਪੈਂਤੀ ਘੰਟੇ ਚੱਲਦਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਸਰਕਾਰ ਦਾ ਆਪਣਾ Helicopter ਸਸਤਾ ਹੋਣ ਦੇ ਬਾਵਜੂਦ ਜ਼ਿਆਦਾ ਨਹੀਂ ਵਰਤਿਆ ਜਾਂਦਾ। ਸਰਕਾਰੀ Helicopter ਦਾ ਪ੍ਰਤੀ ਘੰਟੇ ਦਾ ਖਰਚਾ ਸਿਰਫ ਇੱਕ ਲੱਖ ਰੁਪਏ ਹੈ। ਹੁਣ ਇਹ ਸੋਚਣ ਵਾਲੀ ਗੱਲ ਹੈ ਕਿ ਪ੍ਰਾਈਵੇਟ Helicopter ਨੂੰ ਜ਼ਿਆਦਾ ਵਰਤ ਕੇ ਕਿਸ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ ਹੈ। ਇਸ ਤਰ੍ਹਾਂ Helicopter ਵਿੱਚ ਲਏ ਝੂਟਿਆਂ ਦੀ ਸਰਕਾਰੀ ਖਜ਼ਾਨੇ ਨੂੰ ਪ੍ਰਤੀ ਮਹੀਨਾ ਕਰੋੜ ਰੁਪਏ ਦੇ ਲਗਭਗ ਕੀਮਤ ਚੁਕਾਉਣੀ ਪੈਂਦੀ ਹੈ। ਖੁਰਾਕ ਅਤੇ ਸਿਵਲ ਸਪਲਾਈ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ ਦਸ ਵਾਰ Helicopter ਦੀ ਵਰਤੋਂ ਕੀਤੀ ਹੈ, ਜਦੋਂ ਕਿ ਬਿਕਰਮ ਸਿੰਘ ਮਜੀਠੀਆ ਨੇ ਇਸ ਦੀ ਦੋ ਵਾਰ ਵਰਤੋਂ ਕੀਤੀ ਹੈ।
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਿੱਲੀ ਤੋਂ Chandigarh ਅਤੇ Chandigarh ਤੋਂ ਦਿੱਲੀ ਦਾ ਸਫ਼ਰ ਅਕਸਰ ਹੀ Helicopter ਵਿੱਚ ਕਰਦੇ ਨੇ ਅਤੇ ਕਈ ਵਾਰ ਤਾਂ ਹੰਗਾਮੀ ਹਾਲਤ 'ਚ ਇੱਕ ਥਾਂ ਤੋਂ ਦੂਜੀ ਥਾਂ ਤੇ ਖਾਲੀ Helicopter ਮੰਗਵਾਉਣ ਤੇ ਹੀ ਲੱਖਾਂ ਰੁਪਏ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਮਾੜੀ ਆਰਥਿਕਤਾ ਨਾਲ ਜੂਝ ਰਹੀ Punjab ਸਰਕਾਰ ਸੂਬੇ ਦੀ ਜਨਤਾ ਨੂੰ ਹੈਲੀਕਾਪਟਰਾਂ 'ਚ ਸਫ਼ਰ ਕਰਕੇ ਇਹ ਵਿਕਾਸ ਦਾ ਭਰਮ ਦੇਣ 'ਚ ਕਿਤੇ ਨਾ ਕਿਤੇ ਸਫਲ ਜਾਪਦੀ ਹੈ, ਪਰ ਸੂਬੇ ਦੇ ਲੋਕਾਂ ਦੀਆਂ ਸਿੱਖਿਆ, ਸਿਹਤ ਅਤੇ ਰੋਜ਼ਗਾਰ ਜਿਹੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਕਿੰਨਾ ਕੁ ਪੂਰਾ ਕੀਤਾ ਜਾ ਰਿਹਾ ਹੈ, ਇਹ Punjab 'ਚ ਨੌਕਰੀਆਂ ਮੰਗਦੇ ਲੋਕਾਂ ਤੇ ਵਰ੍ਹਦੀਆਂ ਪੁਲਿਸ ਦੀਆਂ ਲਾਠੀਆਂ ਤੋਂ ਪਤਾ ਲੱਗਦਾ ਹੈ। ਜਦਕਿ Punjab 'ਚ ਸੜਕਾਂ, ਪੁਲਾਂ ਜਾਂ ਥਰਮਲ ਪਲਾਂਟਾਂ ਤੇ ਵੀ ਪੈਸਾ Punjab ਸਰਕਾਰ ਨਹੀਂ ਬਲਕਿ ਪ੍ਰਾਈਵੇਟ ਕੰਪਨੀਆਂ ਲਾ ਰਹੀਆਂ ਨੇ ਅਤੇ ਆਉਂਦੇ ਸਾਲਾਂ ਵਿੱਚ Punjab ਅੰਦਰ ਮਹਿੰਗੀ ਪ੍ਰਾਈਵੇਟ ਬਿਜਲੀ ਮਿਲਿਆ ਕਰੇਗੀ ਅਤੇ ਨਾਲ ਹੀ ਪ੍ਰਾਈਵੇਟ ਕੰਪਨੀਆਂ ਵੱਲੋਂ ਬਣਾਈਆਂ ਸੜਕਾਂ ਤੇ ਟੋਲ ਟੈਕਸ ਦੇ ਰੂਪ 'ਚ ਆਪਣੀ ਜੇਬ ਵੀ ਹਲਕੀ ਕਰਨੀ ਪਵੇਗੀ। News ਡੈਸਕ ਤੋਂ Surinder Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।